ਸੁਖਵਿਲਾਸ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਸ਼੍ਰੋਮਣੀ ਅਕਾਲੀ ਦਲ ਮੁੜ ਆਹਮੋ ਸਾਹਮਣੇ ਹੋ ਗਈ ਹੈ। ਦਰਅਸਲ CM ਮਾਨ ਨੇ ਸੁਖਵਿਲਾਸ ਤੇ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਹਮਲਾ ਕੀਤਾ ਹੈ। ਅਕਾਲੀ ਦਲ ਨੇ ਮੁੱਖ ਮੰਤਰੀ ਨੂੰ ਚੁਣੌਤੀ ਦੇ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ ਕੁਝ ਗਲਤ ਹੈ ਤਾਂ ਸਰਕਾਰ ਕਾਰਵਾਈ ਕਿਉਂ ਨਹੀਂ ਕਰਦੀ? ਇਹ ਸਿਰਫ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਮੁੱਖ ਮੰਤਰੀ ਅਜਿਹੇ ਇਲਜ਼ਾਮ ਅਕਾਲੀ ਦਲ ਤੇ ਲਗਾ ਰਹੇ ਨੇ।
ਘਰ ਪਾ ਲਿਆ ਬਾਦਲ ਪਿੰਡ 'ਚ ਘਰ ਪਾ ਲਿਆ, ਤਿਹਾੜ ਜੇਲ੍ਹ ਤੋਂ ਉੱਚੀਆਂ ਕੰਧਾਂ ਨੇ। ਕਾਹਦਾ ਖਤਰਾ ਹੈ ਬਈ? ਖਤਰਾ ਕਾਹਦਾ? ਪੱਚੀ ਸਾਲ ਰਹੇ ਹੋ ਮੁੱਖ ਮੰਤਰੀ, ਲੋਕ ਤਾਂ ਪਿਆਰ ਹੀ ਇੰਨਾ ਕਰਦੇ ਹੋਣਗੇ, ਖਤਰਾ ਕਾਹਦਾ ਉੱਥੇ? ਉਹ ਲਾ ਲਏ ਏਡੇ ਏਡੇ ਦਰਵਾਜ਼ੇ ਚਿਣਲੇ ਵੀ ਅੰਦਰ ਨਾ ਕੋਈ ਵੜ ਜੇ। ਉੱਥੇ ਕਾਂ ਕਿਤੇ ਗਲਤੀ ਨਾਲ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ, ਤਿਲਕ ਜਾਂਦਾ ਨਾ। ਇਟਲੀ ਤੋਂ ਲਿਆਂਦਾ ਮਾਰਬਲ, ਕਿੱਥੋਂ ਆਇਆ ਮਾਰਬਲ ਇਹ? ਆਪਣਾ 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 ਖੂਨ ਆ ਉਹ, ਮਾਰਬਲ ਨਹੀਂ ਹੈਗਾ, ਆਪਣਾ ਖੂਨ ਹੈ। ਇੱਕ ਚੰਡੀਗੜ੍ਹ ਪਾਈ ਬੈਠੇ ਆ ਸੁੱਖ ਵਿਲਾਸ, ਉਦੋਂ ਤਾਂ ਮੈਂ ਕਰ ਲਿਆ, ਕੱਢ ਲਏ ਕਾਗਜ਼, ਉਹ ਤਾਂ ਮੈਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੁਸ਼ਖਬਰੀ ਦਊਂਗਾ ਮੈਂ। ਕਮਾਲ ਹੈ, ਹੱਦ ਹੈ। ਨਾਲ ਲੈ ਜਾਓਗੇ? ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ। ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ? ਉਹੀ ਦੋ ਢਾਈ ਰੋਟੀਆਂ ਖਾਣੀਆਂ ਨੇ, ਉਹੀ ਪੰਜ ਛੇ ਫੁੱਟ ਦਾ ਮੰਜਾ ਹੈ, ਉਹੀ ਕੂਲਰ, ਉਹੀ ਏਸੀ ਹੈ। ਇਹ ਤੋਂ ਬਾਅਦ ਹੋਰ ਕਰ ਕੀ ਲਓਗੇ ਤੁਸੀਂ ਫਿਰ? ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ? ਦੁੱਖ ਇਸ ਗੱਲ ਦਾ। ਲੈ ਐਂ ਕਰ, ਸ਼ਰਤ ਲਾ, ਸੁਖਬੀਰ ਬਾਦਲ ਨੂੰ ਕਹੋ ਪੰਜ ਪਿੰਡਾਂ ਦੇ ਨਾਂ ਲੈ ਕੇ ਦਿਖਾਈ। ਭਲਾਈਆਨਾ, ਉਹ ਐਂ ਕਹੂਗਾ, ਕਿਉਂਕਿ ਅੰਗਰੇਜ਼ੀ 'ਚ ਪੜ੍ਹਦੇ ਆ ਨਾ। ਭਲਾਈਆਨਾ ਨਹੀਂ ਕਹਿੰਦਾ, ਭਲਾਈਆਨਾ। ਉਹਨੂੰ ਕੀ ਪਤਾ, ਕਦੇ ਪਿੰਡਾਂ 'ਚ ਆਇਆ ਹੋਵੇ ਤਾਂ ਪਤਾ ਲੱਗੇ। ਜਦੋਂ ਤਾਂ ਪੁੱਤ ਮਰ ਰਹੇ ਸੀ, ਜਦੋਂ ਇੱਥੇ ਖੂਨ ਖਰਾਬਾ ਚੱਲ ਰਿਹਾ ਸੀ, ਉਦੋਂ ਬਾਪੂ ਨੇ ਭੇਜਤਾ ਬਾਹਰ, ਨਾ ਪੁੱਤ ਤੂੰ ਨਾ ਮਰ ਜੀਂ ਕਿਤੇ। ਤੇ ਜਦੋਂ ਠੀਕ ਹੋ ਗਿਆ ਸਾਰਾ ਕੁਝ, ਕਹਿੰਦਾ ਆ ਜਾ ਪੁੱਤ ਤੂੰ ਸੀ ਡਿਪਟੀ ਸੀਐਮ ਹੈ। ਡਿਪਟੀ ਸੀਐਮ ਬਣ ਗਿਆ ਜੀ, ਘਰੇ ਹੀ ਡਿਪਟੀ ਸੀਐਮ, ਆਪਦੇ ਘਰੋਂ ਹੀ ਬਣਾਉਣਾ ਸੀ, ਪਰ ਉਹਨਾਂ ਨੇ ਇਹ ਪਤਾ ਨਹੀਂ ਸੀ ਨਾ ਕਿ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ, ਉਹਨੇ ਵੀ ਆਉਣਾ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਸਹੁੰ ਹੀ ਖਾ ਲਈ ਹੈ ਕਿ ਪੰਜਾਬ ਦੀ ਭਲਾਈ ਦੀ ਕੋਈ ਗੱਲ ਨਹੀਂ ਕਰਨੀ। ਅੱਜ ਮੁੱਦੇ ਪੰਜਾਬ 'ਚ ਵੱਡੇ ਨੇ ਕਿ ਬਿਜਲੀ ਨਹੀਂ ਆ ਰਹੀ, ਖੇਤਾਂ ਨੂੰ ਲਾਈਟ ਨਹੀਂ ਮਿਲ ਰਹੀ, ਜੀਰੀਆਂ ਸੁੱਕੀਆਂ ਪਈਆਂ ਨੇ। ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਬਣਾਈ ਐਸਆਈਟੀ ਨੇ ਸਾਬਤ ਕਰਤਾ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਆ, ਉਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਈ ਹੈ।
ਹਾਈ ਕੋਰਟ ਨੇ ਡੀਜੀਪੀ ਨੂੰ ਕੋਰਟ ਦੇ ਵਿੱਚ ਬੁਲਾ ਕੇ ਮਾਫੀ ਮੰਗਾਈ, ਨਾਲ ਇਹ ਕਿਹਾ ਕਿ ਲੱਗ ਰਿਹਾ ਕਿ ਨਸ਼ਾ ਤੁਹਾਡੀ ਮਿਲੀ ਭੁਗਤ ਨਾਲ ਮਿਲ ਰਿਹਾ। ਮੁੱਦੇ ਤਾਂ ਆਹ ਨੇ, ਪਰ ਮੁੱਖ ਮੰਤਰੀ ਨੇ ਸਾਰਾ ਧਿਆਨ ਇਹ ਮੁੱਦਿਆਂ ਤੋਂ ਭਟਕਾ ਕੇ ਬਾਦਲ ਸਾਹਿਬ ਦੇ ਆਲੇ ਦੁਆਲੇ ਰੱਖਣਾ ਕਿ ਸੁੱਖ ਵਿਲਾਸ ਦੇ ਕਾਗਜ਼ ਪਹੁੰਚ ਕੇ ਮੈਂ ਕਾਰਵਾਈ ਕਰੂੰ। ਮੁੱਖ ਮੰਤਰੀ ਸਾਹਿਬ, ਤੁਸੀਂ ਮਜਬੂਰ ਹੋ ਕਿਸੇ ਗੱਲੋਂ? ਤਿੰਨ ਸਾਲ ਤੋਂ ਪੰਜਾਬ ਦੀ ਵਾਗਡੋਰ ਤੁਹਾਡੇ ਹੱਥ 'ਚ ਹੈ, ਵਿਜੀਲੈਂਸ ਤੁਹਾਡੀ, punjab police ਤੁਹਾਡੀ। ਜੇ ਤੁਹਾਡੇ ਕੋਲੇ ਕੋਈ ਸਬੂਤ ਹੈ, ਕਾਰਵਾਈ ਕਰਕੇ ਦਿਖਾਓ। ਆ ਸਟੇਜ ਦੇ ਉੱਤੇ ਇਹ ਹਰ ਰੋਜ਼ ਕੀ ਤੁਸੀਂ ਕਲਾਕਾਰੀ ਦਿਖਾਉਣ ਲੱਗ ਜਾਂਦੇ ਹੋ? ਔਰ ਅਸਲ ਦੇ ਵਿੱਚ ਗੱਲ ਇਹ ਹੈ ਕਿ ਤੁਸੀਂ ਬੋਲਦੇ ਹੋ ਝੂਠ। ਪਹਿਲਾਂ ਚਰਨਜੀਤ ਚੰਨੀ ਵਾਲਾ ਝੂਠ, ਕਹਿੰਦੇ ਦੋ ਕਰੋੜ ਮੰਗ ਲਿਆ, ਹੁਣ ਮੈਂ ਕਾਰਵਾਈ ਕਰੂੰ। ਉਹ ਝੂਠ ਬੋਲਿਆ ਸੀ ਕਿ ਹੁਣ ਰਾਹੁਲ ਗਾਂਧੀ ਦੇ ਡਰੋਂ ਨਹੀਂ ਕਾਰਵਾਈ ਕਰ ਪਾ ਰਹੇ? ਕਦੇ ਗੋਲਡੀ ਬਰਾੜ ਫੜ ਲਿਆ, ਕਦੇ B M W ਦਾ ਪਲਾਂਟ ਲਾ ਲਿਆ। ਸੋ ਆਪਾਂ ਹਰ ਗੱਲ ਨੂੰ ਖਤਮ ਕਰੀਏ। ਅੱਜ ਤੁਹਾਨੂੰ ਸਿੱਧਾ ਚੈਲੰਜ ਹੈ ਕਿ ਸੁੱਖ ਵਿਲਾਸ ਤੇ ਜੇ ਕੋਈ ਗਲਤ ਹੋਈ ਹੈ ਚੀਜ਼, ਉਹ ਤੇ ਕਾਰਵਾਈ ਕਰਕੇ ਦਿਖਾਓ। ਆ ਜਿਹੜਾ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਝੂਠ ਬੋਲਣ ਦਾ ਠੇਕਾ ਲਿਆ, ਕਦੇ ਕਿੱਕਲੀ ਪਾ ਲਈ, ਇਹਨਾਂ ਨੂੰ ਬੰਦ ਕਰੋ। ਪੰਜਾਬ ਦਾ ਤੁਹਾਡੇ ਕਰਕੇ ਬਹੁਤ ਨੁਕਸਾਨ ਹੋ ਗਿਆ। ਨੀਤੀ ਆਯੋਗ ਦੀ ਮੀਟਿੰਗ ਦਾ ਤੁਸੀਂ ਕਾਂਗਰਸ ਦੇ ਕਹੇ ਤੇ ਬਾਈਕਾਟ ਕਰਤਾ, ਅਰਵਿੰਦ ਕੇਜਰੀਵਾਲ ਦੀ ਛਿੱਕ ਵਜੇ ਤੁਸੀਂ ਭੱਜੇ ਜਾਂਦੇ ਹੋ। ਸੋ ਪੰਜਾਬ ਨਾਲ ਦੁਸ਼ਮਣੀ ਕੱਢਣੀ ਬੰਦ ਕਰੋ, ਕਾਰਵਾਈ ਕਰਕੇ ਦਿਖਾਓ, ਮੁੱਦਿਆਂ ਤੋਂ ਧਿਆਨ ਨਾ ਭਟਕਾਓ।
Subscribe to One India channel and never miss an update.